ਦੇਸ਼ ਦੇ ਵਿੱਚ ਲੋਕ ਸਭਾ ਦੀ ਚੋਣ ਹੈ, ਪਰ ਇਹ ਚੋਣ ਇਸ ਵਾਰ ਦਿਲਚਸਪ ਹੈ। ਖਾਸ ਕਰਕੇ ਜੇਕਰ ਮੈਂ ਪੰਜਾਬ ਦੀ ਗੱਲ ਕਰਾਂ ਤਾਂ ਪੰਜਾਬ ਦੇ ਵਿੱਚ ਕਿਸਾਨ ਜਥੇਬੰਦੀਆਂ, ਜਨਤਕ ਜਥੇਬੰਦੀਆਂ ਲਗਾਤਾਰ ਜਿਹੜੇ ਉਮੀਦਵਾਰ ਨੇ ਅਲੱਗ-ਅਲੱਗ ਪਾਰਟੀਆਂ ਦੇ, ਉਹਨਾਂ ਨੂੰ ਘੇਰ ਕੇ ਸਵਾਲ ਪੁੱਛ ਰਹੇ ਨੇ। ਤੁਸੀਂ ਹੰਸ ਰਾਜ ਹੰਸ ਜਾਂ ਗੁਰਮੀਤ ਖੁੱਡੀਆਂ ਹੋਰਾਂ ਦੀ ਤਮਾਮ ਵੀਡੀਓ ਸਾਡੇ ਚੈਨਲਾਂ ਤੇ ਵੇਖੀਆਂ ਹੋਣਗੀਆਂ ਤੇ ਜਨਤਕ ਜਥੇਬੰਦੀਆਂ ਦਾ ਵੀ ਉਪਰਾਲਾ ਕਿ ਅਸੀਂ ਸੁਹਿਰਦ ਤਰੀਕੇ ਦੇ ਨਾਲ ਜਿਹੜੇ ਲੋਕ ਸਭਾ ਦੇ ਉਮੀਦਵਾਰ ਨੇ ਇਹਨਾਂ ਨੂੰ ਸਵਾਲ ਪੁੱਛਾਂਗੇ, ਇਹ ਮੁੱਦੇ ਹੋਣਗੇ ਕਿ ਇਹਨਾਂ ਮੁੱਦਿਆਂ ਦੇ ਉੱਪਰ ਤੁਹਾਡੀ ਕੀ ਰਾਏ ਹੈ, ਤੁਹਾਡੀ ਪਾਰਟੀ ਦੀ ਕੀ ਰਾਏ ਹੈ। ਅੱਜ ਮੈਂ ਪਟਿਆਲਾ ਦੇ ਵਿੱਚ ਮੌਜੂਦ ਹਾਂ। ਪਟਿਆਲਾ ਦੇ ਵਿੱਚ IDP ਤੇ ਮਨਰੇਗਾ ਫਰੰਟ ਵੱਲੋਂ ਇੱਕ ਪ੍ਰੋਗਰਾਮ ਉਲੀਕਿਆ ਗਿਆ ਸੀ 17 ਤਰੀਕ ਕਿ ਜਿਹੜੇ ਪਟਿਆਲਾ ਦੇ ਲੋਕ ਸਭਾ ਦੇ ਉਮੀਦਵਾਰ ਨੇ, ਇਹਨਾਂ ਉਮੀਦਵਾਰਾਂ ਨੂੰ ਸਵਾਲ ਪੁੱਛਾਂਗੇ ਕਿ ਇਹਨਾਂ ਸਵਾਲਾਂ ਦੇ ਉੱਪਰ ਤੁਹਾਡੀ ਕੀ ਰਾਏ ਹੈ, ਤੁਹਾਡੀ ਪਾਰਟੀ ਦੀ ਇਹਨਾਂ ਦੇ ਉੱਪਰ ਕੀ ਓਪੀਨੀਅਨ ਹੈ, ਕੀ ਰਾਏ ਹੈ। ਉਮੀਦਵਾਰ ਇੱਥੇ ਨਹੀਂ ਪਹੁੰਚੇ, ਡਾਕਟਰ ਧਰਮਵੀਰ ਗਾਂਧੀ ਨਹੀਂ ਪਹੁੰਚੇ ਜਿਹੜੇ ਕਾਂਗਰਸ ਦੇ ਨੇ, MP Preneet Kaur ਜਿਹੜੇ ਪਹਿਲਾਂ ਕਾਂਗਰਸ ਦੇ ਵਿੱਚੋਂ ਸੀ ਤੇ ਅੱਜ ਉਹ BJP ਦੇ ਵਿੱਚ ਸ਼ਾਮਲ ਹੋ ਗਏ, BJP ਦੇ ਉਮੀਦਵਾਰ ਨੇ, ਉਹ ਵੀ ਨਹੀਂ ਪਹੁੰਚੇ। NK Sharma Akali Dal ਵੱਲੋਂ ਪਹੁੰਚੇ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਪ੍ਰੋਫੈਸਰ ਮਹਿੰਦਰਪਾਲ ਪਹੁੰਚੇ। ਡਾਕਟਰ ਬਲਬੀਰ ਜਿਹੜੇ ਸਿਹਤ ਮੰਤਰੀ ਪੰਜਾਬ ਵੀ ਨੇ ਮੌਜੂਦਾ, ਜਿਨ੍ਹਾਂ ਦੀ ਸਰਕਾਰ ਵੀ ਹੈ ਪੰਜਾਬ ਦੇ ਵਿੱਚ, ਜਿਹੜੇ ਲਗਾਤਾਰ ਇਹ ਗੱਲ ਕਹਿੰਦੇ ਨੇ ਕਿ ਅਸੀਂ ਤਾਂ ਲੋਕਾਂ ਦੀ ਗੱਲ ਕਰਦੇ ਹਾਂ, ਅਸੀਂ ਤਾਂ ਲੋਕਾਂ ਦੀ ਆਵਾਜ਼ ਬਣਦੇ ਹਾਂ, ਉਹ ਆਮ ਲੋਕਾਂ ਦੇ ਵਿੱਚ ਪਹੁੰਚੇ ਨਹੀਂ। ਤੇ ਇਸੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਸੀਨੀਅਰ ਜਰਨਲਿਸਟ ਹਮੀਰ ਸਿੰਘ ਨੇ, ਜਿਹੜੇ ਲਗਾਤਾਰ ਆਰਗੇਨਾਈਜ਼ ਕਰ ਰਹੇ ਸੀ ਇਸ ਪ੍ਰੋਗਰਾਮ ਨੂੰ। ਹਮੀਰ ਸਿੰਘ ਜੀ, ਸਵਾਗਤ ਹੈ ਸਭ ਤੋਂ ਪਹਿਲਾਂ ਤੁਹਾਡਾ ਜੀ।
ਜੀ ਸ਼ੁਕਰੀਆ।
ਇਸ ਵਾਰ ਦੀ ਚੋਣ ਦਿਲਚਸਪ ਵੀ ਹੈ ਕਿ ਜਥੇਬੰਦੀਆਂ ਵੀ ਸਵਾਲ ਕਰ ਰਹੀਆਂ ਨੇ, ਘੇਰ ਘੇਰ ਕੇ ਵੀ ਸਵਾਲ ਕਰ ਰਹੇ ਨੇ ਉਹ, ਤੇ ਜਨਤਕ ਜਥੇਬੰਦੀਆਂ ਦਾ ਵੀ ਉਪਰਾਲਾ ਹੈਗਾ, ਖਾਸ ਕਰਕੇ ਤੁਹਾਡਾ ਉਪਰਾਲਾ ਹੈਗਾ ਕਿ ਕਿਉਂ ਨਾ ਲੋਕ ਇਕੱਠੇ ਕਰਕੇ ਪੋਲੀਟੀਕਲ ਨੁਮਾਇੰਦੇ ਉਹਨਾਂ ਦੇ ਅੱਗੇ ਖੜਾਏ ਜਾਣ ਕਿ ਆਹ ਸਾਡੇ ਸਵਾਲ ਨੇ, ਇਹਨਾਂ ਸਵਾਲਾਂ ਦੇ ਉੱਪਰ ਤੁਹਾਡੀ ਕੀ ਰਾਏ ਹੈ। ਇਹ ਤੁਸੀਂ 2014 ਦੇ ਵਿੱਚ ਵੀ ਪਹਿਲਾਂ ਕੀਤਾ ਸੀ ਤੇ ਹੁਣ ਵੀ ਕਰ ਰਹੇ ਹੋ, ਪਰ ਲੀਡਰ ਪਹੁੰਚੇ ਨਹੀਂ। ਜਿਹੜੇ ਲੋਕ ਹਿਤੈਸ਼ੀ ਬਣਦੇ ਨੇ ਕਿ ਅਸੀਂ ਤਾਂ ਲੋਕਾਂ ਦੇ ਲੀਡਰ ਹਾਂ, ਲੋਕਾਂ ਦੇ ਧੀਆਂ ਪੁੱਤਾਂ, ਲੋਕਾਂ ਚੋਂ ਹੀ ਨਿਕਲੇ ਹੋਏ ਹਾਂ, ਆਖਰ ਫਿਰ ਲੋਕਾਂ ਤੋਂ ਹੀ ਕਿਨਾਰਾ ਕਰ ਗਏ।
ਅਸਲ 'ਚ ਇਹ ਗੱਲ ਸਾਬਤ ਕਰਨ ਲਈ ਉਹ ਇਹੋ ਜਿਹੀਆਂ ਮੰਚਾਂ ਦੀ ਲੋੜ ਪੈਂਦੀ ਹੈ ਮੇਰੇ ਖਿਆਲ ਨਾਲ, ਕਿਉਂਕਿ ਸਾਰੀਆਂ ਪਾਰਟੀਆਂ, ਵੈਸੇ ਤਾਂ ਲੀਡਰ ਅੱਜ ਕੱਲ੍ਹ ਆਪਣੀਆਂ ਪਾਰਟੀਆਂ ਦੇ ਵੀ ਨਹੀਂ ਹੈ, ਰਾਤ ਨੂੰ ਕਿਸੇ ਹੋਰ ਪਾਰਟੀ ਸੌਂਦਾ, ਸਵੇਰੇ ਕਿਸੇ ਨੂੰ ਹੋਰ 'ਚ, ਕਿੰਨੇ ਕੈਂਡੀਡੇਟ ਬਦਲ ਕੇ ਵੱਖ-ਵੱਖ ਪਾਰਟੀਆਂ 'ਚ ਆਏ ਨੇ। ਜੇਕਰ ਦੇਖੀਏ ਜਿਹੜੇ ਪਾਰਟੀਬਾਜ਼ੀ ਔਰ ਲੀਡਰ ਨੇ, ਉਹਨਾਂ ਦਾ ਕਿਰਦਾਰ ਤੇ ਉਹਨਾਂ ਦਾ ਆਚਰਣ ਤੇ ਲੋਕਾਂ ਪ੍ਰਤੀ ਬਿਹੇਵੀਅਰ ਉਹ ਲਗਾਤਾਰ ਬੇਭਰੋਸਗੀ ਦਾ ਸ਼ਿਕਾਰ ਹੁੰਦਾ ਜਾ ਰਿਹਾ। ਦੂਜੇ ਪਾਸੇ ਲੋਕਾਂ 'ਚ ਜਾਗਰੂਕਤਾ ਵੱਧ ਰਹੀ ਹੈ, ਖਾਸ ਤੌਰ ਤੇ ਕਿਸਾਨ ਅੰਦੋਲਨ ਤੋਂ ਬਾਅਦ ਲਗਾਤਾਰਤਾ ਵਧੀ ਹੈ ਕਿ ਨਹੀਂ, ਅਸੀਂ ਤੁਹਾਡੇ ਕਰਿੰਦੇ ਨਹੀਂ, ਤੁਹਾਡੇ ਗੁਲਾਮ ਨਹੀਂ ਆ, ਤੁਸੀਂ ਸਾਡੇ ਨੁਮਾਇੰਦੇ ਹੋ, ਜੇ ਨੁਮਾਇੰਦੇ ਬਣਨਾ ਤਾਂ ਸਾਡੀ ਗੱਲ ਸੁਣਨੀ ਪਏਗੀ। ਇਸੇ ਤਰ੍ਹਾਂ ਭਾਵੇਂ ਇਸ ਗੱਲ ਤੇ ਕੋਈ ਇਤਰਾਜ਼ ਕਰਦਾ ਵੀ ਕਿਸਾਨ ਮਗਰ ਕਿਉਂ ਪੈਂਦੇ ਨੇ, ਝੰਡੇ ਲੈ ਕੇ ਜਾਂਦੇ ਨੇ, ਤੇ ਇਹਦੀ ਬਜਾਏ ਵੀ ਤੁਸੀਂ ਬੈਠ ਕੇ ਇੱਕ ਸਵਾਲਨਾਮਾ ਤਿਆਰ ਕਰੋ ਤੇ ਪੁੱਛ ਲਓ, ਉਹ ਇੱਕ ਅਲੱਗ ਗੱਲ ਹੈ, ਤਰੀਕੇ 'ਚ ਕੋਈ ਇੱਧਰ ਉੱਧਰ ਗੱਲ ਹੋ ਸਕਦੀ ਹੈ, ਪਰ ਲੋਕਾਂ ਦਾ ਸਵਾਲ ਪੁੱਛਣਾ ਲੀਡਰ ਦੇ ਦਿਮਾਗ ਦੇ ਵਿੱਚ ਉਹਨੂੰ ਇਹ ਅਹਿਸਾਸ ਕਰਾਉਂਦਾ ਕਿ ਮੈਂ ਲੋਕਾਂ ਪ੍ਰਤੀ ਜਵਾਬਦੇਹ ਹਾਂ। ਜਿਵੇਂ ਇਹ ਮੰਚ ਸੀਗਾ, ਇਸ ਮੰਚ ਦੇ ਵਿੱਚ ਸਾਰਿਆਂ ਨੂੰ ਇੱਕ ਹਫ਼ਤਾ ਪਹਿਲਾਂ ਸੱਦਾ ਦਿੱਤਾ ਗਿਆ।
ਬਕਾਇਦਾ ਕਿ ਆਹ ਚੀਜ਼ਾਂ ਨੇ, ਇੱਥੇ ਤਿਆਰੀ ਕਰਕੇ ਆ ਜਿਓ ਤਾਂ ਕਿ ਇੱਕ ਦੂਜੇ ਤੇ ਦੂਸ਼ਣਬਾਜ਼ੀ ਨਾ ਹੋਵੇ। ਆਪਣੀ ਗੱਲ ਕਹੋ ਤੁਸੀਂ, ਤੁਹਾਡਾ ਮਨਰੇਗਾ ਬਾਰੇ ਕੀ ਕਹਿਣਾ ਹੈ, ਮਿਡ ਡੇ ਮੀਲ ਕੁੱਕ ਬਾਰੇ ਕੀ ਕਹਿਣਾ ਹੈ, ਔਰ ਇਸੇ ਢੰਗ ਦੇ ਨਾਲ ਸਧਾਰਨ ਤਰੀਕੇ ਦੇ ਨਾਲ ਵੀ ਘੱਟੋ ਘੱਟ ਉਜਰਤ ਕਿੰਨੇ ਮਾਮਲਿਆਂ 'ਚ ਕਿਉਂ ਨਹੀਂ ਮਿਲਦੀ, ਬੀਮਾ ਕਿਉਂ ਨਹੀਂ ਹੈ, ਔਰ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਤੇ ਸਿਹਤ ਦਾ ਮਾਮਲਾ ਕਿਸ ਲੈਵਲ ਤੇ ਹੈ, ਔਰ ਇਸੇ ਢੰਗ ਦੇ ਨਾਲ ਕੁਝ ਹੋਰ ਜਿਵੇਂ ਨਸ਼ੇ ਦਾ ਮਾਮਲਾ ਹੈ, ਵੱਖ-ਵੱਖ ਮਾਮਲੇ ਨੇ ਜਿਹੜੇ ਸਾਰੇ ਉਹ ਦਿੱਤੀਆਂ ਗਈਆਂ। ਇੱਕ ਤਾਂ ਇਹਦੇ ਚੋਂ ਇਹ ਸਾਬਤ ਹੋਇਆ ਅੱਜ ਕਿ ਜਿਹੜੇ ਆਏ ਵੀ ਨੇ, ਚਾਹੇ ਐਨ ਕੇ ਸ਼ਰਮਾ ਆਏ ਨੇ, ਚਾਹੇ ਪ੍ਰੋਫੈਸਰ ਮਹਿੰਦਰਪਾਲ ਆਏ ਨੇ, ਇੱਕ ਹਫ਼ਤਾ ਪਹਿਲਾਂ ਜਿਹੜੇ ਆਰਗੇਨਾਈਜੇਸ਼ਨ ਉਹਨਾਂ ਦੇ ਘਰ ਦੇ ਕੇ ਆਈਆਂ ਨੇ ਆਹ ਡਿਮਾਂਡ, ਉਹਨੂੰ ਕੋਈ ਪੜ੍ਹ ਕੇ ਨਹੀਂ ਆਇਆ। ਤੁਸੀਂ ਦੇਖਿਆ ਇੱਥੇ ਉਹ ਪੜ੍ਹ ਰਹੇ ਨੇ, ਪੜ੍ਹ ਕੇ ਰੱਖ ਰਹੇ ਨੇ ਨਾ, ਤਾਂ ਤਿਆਰੀ ਕੀ ਹੋਏਗੀ?
ਪੜ੍ਹ ਰਹੇ ਨੇ ਕੀ ਸਵਾਲ ਨੇ ਜੀ।
ਇਹਦਾ ਮਤਲਬ ਲੋਕਾਂ ਕੋਲ ਜਾਣ ਸਮੇਂ ਜੋ ਤੁਸੀਂ ਤਿਆਰੀ ਕਰਨੀ ਹੈ, ਲੋਕਾਂ ਨੂੰ ਤੁਸੀਂ ਸੀਰੀਅਸਲੀ ਨਹੀਂ ਲੈ ਰਹੇ, ਗੰਭੀਰਤਾ ਨਾਲ ਨਹੀਂ ਲੈ ਰਹੇ।
ਜੀ।
ਇਹਦਾ ਹੋਰ ਇੱਕੋ ਹੀ ਗੱਲ ਹੈ। ਦੂਜੀ ਗੱਲ ਇਹ ਹੈ ਕਿ ਤੁਹਾਨੂੰ ਆਦਤ ਹੀ ਨਹੀਂ ਹੈ ਵੀ ਚੱਲ ਜਿੱਥੇ ਜਾ ਕੇ ਮਰਜ਼ੀ ਬੋਲ ਦਾਂਗੇ। ਜੇ ਲੋਕ ਸਵਾਲ ਕਰਨਾ ਸ਼ੁਰੂ ਕਰ ਦੇਣਗੇ ਹੌਲੀ ਹੌਲੀ, ਜ਼ਿਆਦਾ ਤੇਜ਼ ਹੋ ਜੇ ਪ੍ਰਕਿਰਿਆ, ਲੀਡਰ ਘਰੋਂ ਪੜ੍ਹ ਕੇ ਜਾਇਆ ਕਰਨਗੇ ਤੇ ਘਰ ਘਰੇ ਕਰਕੇ ਆਇਆ ਕਰਨਗੇ।
ਜੀ।
ਦੂਜੀ ਗੱਲ, ਜਿਹੜੇ ਨਹੀਂ ਆਏ, ਡਾਕਟਰ ਗਾਂਧੀ ਤੋਂ ਲੈ ਕੇ ਪ੍ਰਨੀਤ ਕੌਰ ਨੇ ਇੱਕ ਲਿਖਤੀ ਭੇਜਿਆ, ਉਹਨੇ ਸਾਰਾ ਅਮਰਿੰਦਰ ਸਿੰਘ ਨੇ ਐ ਕੀਤਾ, ਫਲਾਣੇ ਨੇ ਵੀ। ਹੁਣ ਤੁਹਾਡੀ ਬੀਜੇਪੀ ਇੱਕ ਪਾਰਟੀ ਹੈ, ਉਹਦੇ ਕੈਂਡੀਡੇਟ ਕੀ ਦੇ ਤੌਰ ਤੇ ਤੁਹਾਡੀ ਪਾਰਟੀ ਦਾ ਕੀ ਕਹਿਣਾ ਇਹਨਾਂ ਮੁੱਦਿਆਂ ਤੇ, ਤੁਸੀਂ ਇਹ ਕਹਿਣਾ ਹੁੰਦਾ ਹੈ ਨਾ ਇੰਡੀਵਿਜੂਅਲ ਦੀ ਬਜਾਏ। ਔਰ ਇਸੇ ਤਰ੍ਹਾਂ ਡਾਕਟਰ ਬਲਬੀਰ ਨੇ ਕਹਿਤਾ, ਉਹ ਅੰਮ੍ਰਿਤਸਰ ਨੇ, ਕੇਜਰੀਵਾਲ ਗਏ ਨੇ। ਮਤਲਬ ਚੋਣਾਂ ਦੇ ਵਿੱਚ ਵੀ ਲੋਕਾਂ ਦੀ ਜਗ੍ਹਾ ਤੁਹਾਡੀ ਤਰਜੀਹ ਹੋਰ ਹੈ। ਪਹਿਲਾਂ ਵੀ ਜਦੋਂ ਮਿਲਣ ਗਏ ਨੇ, ਮੇਰੇ ਖਿਆਲ ਹੈ ਉਹਨਾਂ ਨੇ ਕੋਈ ਬਹੁਤ, ਉਹਨਾਂ ਨੇ ਐਂ ਜੇ ਕਿਹਾ ਕਿ ਜੀ ਟਾਈਮ ਬਹੁਤ ਸ਼ਡਿਊਲਡ ਹੈ। ਔਰ ਇੱਕ ਗੱਲ ਤਾਂ ਇਹ ਸਾਹਮਣੇ ਆਈ ਹੈ ਉਹਦੇ ਚੋਂ ਵੀ ਸ਼ਾਇਦ ਉਹ ਤਾਂ ਇਹ ਕਹਿ ਰਹੇ ਨੇ ਵੀ ਦਿੱਲੀ ਤੈਅ ਕਰਦੀ ਆ ਉਹਨਾਂ ਦੀ ਅੱਜ ਕਿੱਥੇ ਜਾਣਾ ਕਿੱਥੇ ਨਹੀਂ ਜਾਣਾ, ਤਾਂ ਉਹ ਬੰਦੇ ਆਪਣੇ ਢੰਗ ਨਾਲ ਕਿਵੇਂ ਵਿਚਰਨਗੇ ਜੇਕਰ ਇਹ ਗੱਲ ਹੋਈ? ਇਹ ਬਹੁਤ ਬੜਾ ਮਾਮਲਾ ਲੋਕਾਂ ਦਾ ਕਿ ਲੋਕਾਂ ਦੇ ਪ੍ਰਤੀ ਜਵਾਬਦੇਹ ਤੁਸੀਂ ਕਿਵੇਂ ਬਣ ਸਕਦੇ ਹੋ ਜੇਕਰ ਤੁਸੀਂ ਪਹਿਲਾਂ ਆਪਦੇ ਡਰ ਚੋਂ ਨਹੀਂ ਨਿਕਲਦੇ, ਆਪ ਜਾਗਰੂਕ ਨਹੀਂ ਹੁੰਦੇ ਤੇ ਲੋਕਾਂ ਦੇ ਜਾ ਕੇ ਉਹਨਾਂ ਦੇ ਮੁੱਦਿਆਂ ਬਾਰੇ ਗੱਲ ਕਹਿਣ ਦੇ ਯੋਗ ਨਹੀਂ ਬਣਦੇ, ਤਾਂ ਫਿਰ ਪਾਰਲੀਮੈਂਟ 'ਚ ਵੀ ਕਿਵੇਂ ਗੱਲ ਕਰੋਗੇ?
ਯਾਨੀ ਕਿ ਜੇਕਰ ਕੋਈ ਜੀ ਕੀ ਜਿਹੜੇ ਉਮੀਦਵਾਰ ਨੇ, ਪਾਰਟੀਆਂ ਪਿੱਛੋਂ ਜਿਹੜੀਆਂ ਸੈਂਟਰ ਦੇ ਵਿੱਚ ਪਾਰਟੀਆਂ ਨੇ ਜਾਂ ਉਹਨਾਂ ਦੀ ਜਿਹੜੀ ਲੀਡਰਸ਼ਿਪ ਬੈਠੀ ਹੈ, ਉਹ ਕਮਾਂਡ ਕਰਦੇ ਨੇ ਕਿ ਤੁਸੀਂ ਇੱਥੇ ਜਾਣਾ, ਤੁਸੀਂ ਇੱਥੇ ਨਹੀਂ ਜਾਣਾ, ਇਹ ਸਵਾਲ ਤੁਸੀਂ ਉਠਾਉਣਾ ਜਾਂ ਲੋਕਾਂ ਦਾ ਇਹ ਮਸਲਾ ਉਠਾਉਣਾ, ਯਾਨੀ ਕਿ ਫਿਰ ਉਹਨਾਂ ਦਾ ਇੰਡੀਵਿਜੂਅਲ ਦਾ ਕੋਈ ਰੋਲ ਨਹੀਂ ਰਿਹਾ। ਜਿਵੇਂ ਉਹ ਪਿੱਛੋਂ ਨਚਾਉਣਗੇ ਉੱਦਾਂ ਹੀ ਹੈ। ਖਾਸ ਕਰਕੇ ਆਮ ਆਦਮੀ ਪਾਰਟੀ ਦੇ ਉੱਪਰ ਤਾਂ ਸਿੱਧਾ ਬਲੇਮ ਲੱਗਦਾ ਨਾ ਹੁਣ ਤੱਕ ਕਿ ਜਿਹੜੇ ਉਹਨਾਂ ਦੇ ਐਮਐਲਏ ਵੀ ਹੈਗੇ ਨੇ, ਉਹਨਾਂ ਨੂੰ ਵੀ ਕੋਈ ਅਧਿਕਾਰ ਨਹੀਂ ਕਿ ਆਫੀਸ਼ੀਅਲ ਤੌਰ ਦੇ ਉੱਪਰ ਕੋਈ ਇੰਟਰਵਿਊ ਦੇ ਸਕਣ। ਉਹਨਾਂ ਦੇ ਕੈਬਨਿਟ ਦੇ ਵਿੱਚੋਂ ਅੱਜ ਤੱਕ ਇੱਕ ਲੀਡਰ ਦੇ ਇੰਟਰਵਿਊ ਨਹੀਂ ਆਈ, ਯਾਨੀ ਕਿ ਕਮਾਂਡ ਤਾਂ ਪਿੱਛੋਂ ਹੋ ਗਈ, ਤੁਸੀਂ ਕਿਹੜੇ ਲੋਕਾਂ ਨਾਲ ਕਿਹੜਾ ਵਾਅਦਾ ਕਰਨਾ, ਕੀ ਕਹਿਣਾ। ਫਿਰ ਪੰਜਾਬ ਨੂੰ ਰੀਪ੍ਰਜ਼ੈਂਟ ਕਿਵੇਂ ਕਰਨਗੇ ਲੋਕ ਸਭਾ ਦੇ ਵਿੱਚ? ਜੇਕਰ ਲੋਕਾਂ ਦੇ ਸਵਾਲ ਉਹ ਲੋਕਾਂ ਤੋਂ ਨਹੀਂ ਲੈਣਗੇ, ਆਪਣੀ ਹਾਈ ਕਮਾਂਡ ਤੋਂ ਲੈਣਗੇ, ਫਿਰ ਰੀਪ੍ਰਜ਼ੈਂਟ ਕਿਵੇਂ ਕਰਨਗੇ, ਭਾਵੇਂ ਲੋਕ ਸਭਾ ਹੋਵੇ ਜਾਂ ਵਿਧਾਨ ਸਭਾ ਹੋਵੇ?
ਨਹੀਂ, ਰਿਪਰੈਜ਼ੈਂਟ ਤਾਂ ਜਿਵੇਂ ਕਰ ਰਹੇ ਨੇ ਆਪਣੇ ਸਾਹਮਣੇ। ਪਹਿਲਾਂ ਰਾਜ ਸਭਾ 'ਚ ਭੇਜੇ ਨੇ ਉਹਨਾਂ ਨੇ ਬੰਦੇ 7, ਉਹ ਕਿੱਥੇ ਨੇ?
ਜੀ।
ਕਿਤੇ ਦਿਖਾਈ ਦਿੱਤਾ ਕਿਸੇ ਨੇ?
ਕਿਸੇ ਕੰਪੇਨ 'ਚ ਦਿਖਾਈ ਦੇ ਰਹੇ ਨੇ? ਉਹਨਾਂ 'ਚੋਂ ਤਾਂ ਕੋਈ ਇਹਨਾਂ ਦੇ ਸਟਾਰ ਕੰਪੇਨਰ ਵੀ ਨਹੀਂ ਇਸ ਚੋਣ ਦੇ ਵਿੱਚ। ਕੇਜਰੀਵਾਲ ਫੜਿਆ ਗਿਆ, ਉਹਦੇ ਤੇ ਵੀ ਕੋਈ ਬਿਆਨਬਾਜ਼ੀ ਨਹੀਂ ਦਿਖਾਈ ਦੇ ਰਹੀ। ਇਸ ਲਈ ਉਹਨਾਂ ਨੇ ਕੀ ਕਰਨਾ ਹੁੰਦਾ, ਉਹ ਕੋਈ ਹੋਰ ਤਰੀਕੇ ਦੀ ਗੱਲ ਹੈ, ਕਹਿਣ ਨੂੰ ਹੁੰਦਾ। ਉਹ ਇੱਕ ਬੰਦਾ, ਜਿਵੇਂ ਨਾ ਕੰਪਨੀ ਚੱਲਦੀ ਹੁੰਦੀ ਹੈ, ਕੰਪਨੀ ਦਾ ਇੱਕ CEO ਹੁੰਦਾ, ਬਾਕੀ ਸਾਰੇ ਕਰਿੰਦੇ ਹੁੰਦੇ ਨੇ। ਉਹ ਕਰਿੰਦਿਆਂ ਨੂੰ ਜੋ ਆਰਡਰ ਕਰਦਾ, ਉਹ ਉਵੇਂ ਗੱਲ ਕਰਦਾ। ਪਹਿਲਾਂ ਤੁਹਾਨੂੰ ਲੜਾਈ ਆਪਣੀ ਪਾਰਟੀ ਦੇ ਅੰਦਰ ਲੜਨੀ ਪਏਗੀ। ਮੈਂ ਇੰਨੇ ਲੋਕਾਂ ਦਾ ਨੁਮਾਇੰਦਾ, ਲੋਕ ਮੇਰੀ ਤਰਜੀਹ ਨੇ, ਮੈਂ ਲੋਕਾਂ ਦੀ ਇੱਛਾ ਮੁਤਾਬਕ ਚੱਲੂੰਗਾ ਤੇ ਮੈਂ ਤੁਹਾਡੇ ਮੁਤਾਬਕ ਕਿਉਂ ਚੱਲੂੰਗਾ? ਜੇ ਉਹ ਇੱਕ ਦਿਨ ਇਹ ਕਹਿ ਦੂਗਾ, ਅਗਲੇ ਦਿਨ ਟਿਕਟ ਖਤਮ, ਟਿਕਟ ਨਹੀਂ ਮਿਲੂਗੀ। ਕਿਉਂਕਿ ਜਿੰਨਾ ਚਿਰ ਇਹ ਜਦੋਜਹਿਦ, ਦੋ ਅਲੱਗ-ਅਲੱਗ ਚੀਜ਼ਾਂ ਨੇ। ਤੁਸੀਂ ਚਾਪਲੂਸੀ ਕਰਕੇ, ਅਧੀਨਗੀ ਮੰਨ ਕੇ ਕੀ ਬਣੇ ਰਹਿਣਾ ਚਾਹੁੰਦੇ ਹੋ ਅਹੁਦੇ ਤੇ, ਜਾਂ ਅਸਲ 'ਚ ਲੋਕਾਂ ਦੇ ਵਿੱਚ ਤੁਸੀਂ ਇਹੋ ਜਿਹਾ ਇੱਕ ਮਾਹੌਲ ਸਿਰਜਣਾ ਚਾਹੁੰਦੇ ਹੋ ਕਿ ਨਹੀਂ, ਦੇਸ਼ ਹੈ, ਪੰਜਾਬ ਹੈ, ਆਲਾ ਦੁਆਲਾ ਹੈ, ਖਾਸ ਤੌਰ ਤੇ ਸਧਾਰਨ ਲੋਕ ਜਿਹੜੇ ਹਾਸ਼ੀਏ ਤੇ ਧੱਕੇ ਨੇ, ਤੁਸੀਂ ਉਹਨਾਂ ਦੀ ਕੋਈ ਗੱਲ ਕਰਨ ਦੀ ਹਿੰਮਤ ਕਰਦੇ ਹੋ? ਖਾਸ ਤੌਰ ਤੇ ਦਲ ਬਦਲੀ ਵਿਰੋਧੀ ਕਾਨੂੰਨ ਜਦੋਂ ਤੋਂ ਬਣਿਆ, ਉਦੋਂ ਤੋਂ ਜਿਹੜੇ ਪਾਰਟੀਆਂ ਦੇ ਹੇਠਲੇ ਬੰਦੇ ਨੇ, ਉਹ ਪਾਰਟੀ ਪ੍ਰਧਾਨਾਂ ਦੇ ਇੱਕ ਲੈਵਲ ਦੇ ਬੰਧੂਆ ਮਜ਼ਦੂਰ ਬਣ ਗਏ ਨੇ, ਕਰਿੰਦੇ ਦੀ ਤਰ੍ਹਾਂ ਬਿਹੇਵ ਕਰਦੇ ਨੇ। ਵਿਪ ਜਾਰੀ ਹੋ ਜਾਂਦਾ, ਕਿਹਨੇ ਬੋਲਣਾ ਪਾਰਲੀਮੈਂਟ 'ਚ, ਕਿਹਨੇ ਅਸੈਂਬਲੀ 'ਚ, ਉਹ ਪਾਰਟੀ ਦਾ ਬੌਸ ਤੈਅ ਕਰਦਾ। ਕਿੰਨਾ ਟਾਈਮ ਮਿਲੂਗਾ, ਉਹ ਤੁਸੀਂ ਉਹ ਤੈਅ ਕਰਦੇ ਨੇ। ਤਾਂ ਤੁਹਾਡੀ ਬੁੱਕਤ ਕੀ ਰਹਿ ਗਈ? ਤੁਸੀਂ ਲੋਕਾਂ ਦੇ ਸਾਹਮਣੇ ਘੱਟੋ ਘੱਟ ਇਹ ਤਾਂ ਕਹੋ, ਭਾਈ ਜਿੰਨੀ ਕੁ ਪਾਰਟੀ ਇਜਾਜ਼ਤ ਦੇ ਦੂਗੀ ਮੈਂ ਉਨੀ ਕੁ ਕਰ ਲੂੰਗਾ, ਮੇਰੇ ਵੱਸ ਤਾਂ ਕੁਛ ਨਹੀਂ। ਲੋਕਾਂ 'ਚ ਤਾਂ ਤੁਸੀਂ ਜਾਂਦੇ ਹੋ ਐ ਬਲੈਕ ਕੈਟ ਕਮਾਂਡੋ ਲੈ ਕੇ ਕਿ ਮੈਂ ਤਾਂ ਸਭ ਕੁਝ ਆ, ਚੱਕ ਦੂੰਗਾ ਫੱਟੇ। ਤੁਸੀਂ ਪਹਿਲਾਂ ਦੋਗਲੇ ਕਿਰਦਾਰ ਦੀ ਬਜਾਏ ਅਸਲੀਅਤ 'ਚ ਆਓ। ਜਦੋਂ ਅਸਲੀਅਤ 'ਚ ਆਓਗੇ, ਤੁਹਾਡੀ ਤਾਕਤ ਵੀ ਹੌਲੀ ਹੌਲੀ ਵਧੂਗੀ, ਲੋਕ ਤੁਹਾਡੇ ਨਾਲ ਲੱਗ ਕੇ ਚੱਲਣਗੇ, ਤਾਂ ਲੋਕ ਤੁਹਾਡੀ ਤਾਕਤ ਬਣਨਗੇ, ਨਾ ਕਿ ਉੱਪਰੋਂ ਕਿਸੇ ਨੇ ਤਾਕਤ ਬਣਨੀ।
ਜਿਵੇਂ ਤੁਸੀਂ ਦੱਸ ਰਹੇ ਹੋ ਕਿ ਪ੍ਰਨੀਤ ਕੌਰ ਹੋਰਾਂ ਨੇ ਲਿਖ ਕੇ ਭੇਜਿਆ ਕਿ ਕੈਪਟਨ ਅਮਰਿੰਦਰ ਸਿੰਘ ਜਿਹੜੇ ਉਹਨਾਂ ਦੇ ਪਤੀ ਹੈਗੇ ਨੇ, ਅਸੀਂ ਇਹ ਕੀਤਾ, ਕਹਿ ਰਹੇ ਨੇ ਕਿ ਕਾਂਗਰਸ ਨੇ ਤੁਹਾਡੇ ਲਈ ਆਹ ਕੀਤਾ। ਕੈਪਟਨ ਅਮਰਿੰਦਰ ਸਿੰਘ ਨੇ ਘਰ ਤੋਂ ਥੋੜ੍ਹੀ ਕਰਤਾ, ਜੇਕਰ ਉਹ ਕਾਂਗਰਸ ਦੇ ਮੁੱਖ ਮੰਤਰੀ ਸੀ ਫਿਰ ਉਹਨਾਂ ਨੇ ਕੀਤਾ। ਹਾਲਾਂਕਿ ਇਹ ਸਵਾਲ ਵੀ ਉਹਨਾਂ ਦੇ ਲਈ ਸਭ ਤੋਂ ਪ੍ਰਮੁੱਖ ਨੇ ਕਿ ਜੇਕਰ ਪੰਜਾਬ ਦੀ ਕਿਸਾਨੀ ਦਾ ਗਲਾ ਘੁੱਟਿਆ ਤਾਂ ਕੈਪਟਨ ਅਮਰਿੰਦਰ ਨੇ ਘੁੱਟਿਆ ਕਿ ਅਸੀਂ ਇੰਨੇ ਟਾਈਮ ਦੇ ਵਿੱਚ ਕਰਜ਼ਾ ਮਾਫ ਕਰ ਦੇਵਾਂਗੇ, ਕਿਸਾਨ ਡਿਫਾਲਟਰ ਹੋ ਗਏ, ਡਿਫਾਲਟਰ ਹੋਣ ਕਰਕੇ ਉਹਨਾਂ ਦੇ ਵਿਆਜ ਪੈ ਗਿਆ, ਉਹ ਖੁਦਕੁਸ਼ੀਆਂ ਦੇ ਰਾਹ ਪੈ ਗਏ, ਯਾਨੀ ਕਿ ਵੱਡਾ ਨੁਕਸਾਨ ਕੈਪਟਨ ਅਮਰਿੰਦਰ ਸਿੰਘ ਨੇ ਕੀਤਾ। ਜੇਕਰ ਫਿਰ ਪੋਲੀਟੀਕਲ ਲੋਕ ਆਪਣੀ ਜਵਾਬਦੇਹੀ ਨਹੀਂ ਸਮਝਣਗੇ ਤਾਂ ਇਸ ਚੀਜ਼ ਨੂੰ ਫਿਰ ਅੱਗੇ ਕਿਵੇਂ ਵਧਾਇਆ ਜਾਊਗਾ?
ਨਹੀਂ, ਕਿਤੇ ਵੀ ਨਹੀਂ। ਨਸ਼ੇ ਤੇ ਤੁਸੀਂ ਕਿਹਾ 4 ਹਫ਼ਤਿਆਂ 'ਚ ਅਸੀਂ ਲੱਕ ਤੋੜ ਦਿਆਂਗੇ, ਔਰ ਕਿੰਨੀਆਂ ਸਰਕਾਰਾਂ ਉਹਦੇ ਤੇ ਬਣ ਗਈਆਂ। ਤੁਸੀਂ ਕੀ ਕਰ ਰਹੇ ਹੋ? ਕੋਈ ਇਹ ਤਾਂ ਦੱਸੋ ਨਾ ਭਾਈ ਕਿਉਂ ਨਹੀਂ ਹੋਇਆ, ਲੋਕਾਂ ਨੂੰ ਨਹੀਂ ਹੋਇਆ। ਮੰਨ ਲਓ ਤੁਹਾਡੇ ਤੋਂ ਤੁਸੀਂ ਮਜਬੂਰ ਹੋ ਗਏ, ਲੋਕਾਂ ਨੂੰ ਆ ਕੇ ਦੱਸ ਦਿਓ ਵੀ ਆਹ ਆਹ ਕਾਰਨ ਨੇ, ਇਸ ਕਰਕੇ ਨਹੀਂ ਆਇਆ। ਇਸੇ ਤਰ੍ਹਾਂ ਕਰਜ਼ਾ ਸੀ, ਤੁਸੀਂ ਕਿਹਾ ਸਮੁੱਚਾ ਮਾਫ ਕਰਾਂਗੇ, 4620 ਕਰੋੜ ਤੇ ਨਿਬੜ ਗਿਆ ਕੰਮ। ਉਸ ਸਮੇਂ 73,770 ਕਰੋੜ ਰੁਪਈਆ ਕਰਜ਼ਾ ਸੀ ਪੰਜਾਬ ਦੇ ਕਿਸਾਨਾਂ ਸਿਰ 31 ਮਾਰਚ 2017 ਨੂੰ ਜਦੋਂ ਡੈਡਲਾਈਨ ਸੀ। ਅੱਜ ਉਹ 1 ਲੱਖ ਕਰੋੜ ਦੇ ਨੇੜੇ ਤੇੜੇ ਚਲਾ ਗਿਆ, ਤੇ ਉਹਦੇ ਨਾਲ ਤਾਂ ਸਗੋਂ ਤੁਸੀਂ ਕਿਸਾਨ ਡਿਫਾਲਟਰ ਬਣਾਤੇ, ਉਦੋਂ ਜ਼ਿਆਦਾ ਉਹਨਾਂ ਨੂੰ ਬੈਂਕ ਦੇਣ ਤੋਂ ਹਟ ਗਏ ਤੇ ਉਦੋਂ ਵੀ ਉਹਦਾ ਨੁਕਸਾਨ ਹੋ ਗਿਆ ਜ਼ਿਆਦਾ। ਇਸ ਲਈ ਜਿਹੜਾ ਚੀਜ਼ਾਂ ਹੁੰਦੀਆਂ ਨੇ, ਤੁਸੀਂ ਜਦੋਂ ਵੋਟ ਲੈਣੀ ਹੁੰਦੀ ਹੈ, ਤੁਸੀਂ ਉਹ ਸਾਰੀਆਂ ਚੀਜ਼ਾਂ ਕਰਦੇ ਹੋ, ਪਰ ਕਿਉਂਕਿ ਇਹਦਾ ਧਿਆਨ ਬਿਲਕੁਲ ਨਹੀਂ ਰੱਖਦੇ, ਪੈਸਾ ਕਿੱਥੋਂ ਆਊਗਾ, ਕੀ ਉਹ ਤੁਸੀਂ ਕਰ ਪਾਓਗੇ ਜਾਂ ਨਹੀਂ ਕਰ ਪਾਓਗੇ? ਮੁੜ ਕੇ ਤੁਸੀਂ ਉਹੀ, ਜਿਵੇਂ ਪ੍ਰਨੀਤ ਕੌਰ ਦੀ ਵੀ ਗੱਲ ਹੈ, ਪਹਿਲਾਂ ਤੁਸੀਂ ਕਾਂਗਰਸ 'ਚ ਸੀਗੇ, ਸਾਰੀਆਂ ਗੱਲਾਂ ਕਾਂਗਰਸ ਦੀਆਂ ਕਰਦੇ ਹੋ, ਫਿਰ ਤੁਸੀਂ ਛੱਡ ਕੇ ਗਏ, ਜੇ ਉਹ ਇੰਨੀ ਵਧੀਆ ਸੀ, ਜੇ ਉਹਨੇ ਲੋਕਾਂ ਦਾ ਕੰਮ ਕੀਤਾ ਸੀ। ਇਸ ਲਈ ਕਿਤੇ ਵੀ ਨਾ ਕੋਈ ਜਿਹੜਾ ਇੱਕ ਮਤਲਬ ਲੋਕਾਂ ਨੂੰ ਜੱਚਦੀ ਦਲੀਲ ਹੋਵੇ ਕਿ ਭਾਈ ਆਹ ਕਾਰਨ ਸੀ ਮੈਂ ਇੱਧਰ ਚਲਾ ਗਿਆ, ਆਹ ਕਾਰਨ ਆ ਮੈਂ ਇੱਧਰ ਚਲਾ ਗਿਆ, ਉਹ ਵੀ ਕਿਤੇ ਨਹੀਂ ਹੈ, ਕਿਸੇ ਵੀ ਕੈਂਡੀਡੇਟ ਕੋਲ ਨਹੀਂ ਹੈ। ਜੇ ਕੈਂਡੀਡੇਟਾਂ ਕੋਲ ਹੋਏ, ਸੋ ਜੋ ਸਾਂਝੀ ਸਟੇਜ ਦੇ ਉੱਤੇ ਜਿਹੜਾ ਬਿਹਤਰ ਕੈਂਡੀਡੇਟ ਹੋਊਗਾ, ਜਿਹਦੇ ਕੋਲ ਲੋਕਾਂ ਦਾ ਦਰਦ ਹੋਏਗਾ, ਜਿਹਦੇ ਕੋਲ ਲੋਕਾਂ ਦੀ ਸਮਝਦਾਰੀ ਹੋਏਗੀ, ਉਹ ਬੰਦੇ ਜ਼ਿਆਦਾ ਇੱਥੋਂ ਲੋਕਾਂ ਨੂੰ ਪ੍ਰਭਾਵਿਤ ਕਰਕੇ ਜਾ ਸਕਦੇ ਹੁੰਦੇ ਨੇ ਸਾਂਝੀ ਸਟੇਜ ਤੇ। ਉਹਨੂੰ ਤਾਂ ਮੌਕਾ ਮਿਲਣਾ ਚਾਹੀਦਾ। ਜੇ ਤੁਸੀਂ ਸਾਂਝੀਆਂ ਸਟੇਜਾਂ ਤੋਂ ਡਰਦੇ ਹੋ, ਇਹਦਾ ਮਤਲਬ ਸਾਰਿਆਂ ਦੇ ਅੰਦਰ ਹੀ ਜਾਂ ਤਾਂ ਈਗੋ ਹੈ, ਹਉਮੈ ਹੈ, ਜਾਂ ਤੁਹਾਡੇ ਅੰਦਰ ਉਹ ਜਾਗਰੂਕਤਾ ਨਹੀਂ ਹੈ ਕਿ ਜਿਹੜੀ ਗੱਲ ਕਰਕੇ ਤੁਸੀਂ ਲੋਕਾਂ ਨਾਲ ਗੱਲ ਕਰਨਾ ਤੁਹਾਡੇ ਤੇ ਜ਼ਿਆਦਾ।
ਜੀ। ਡਾਕਟਰ ਧਰਮਵੀਰ ਗਾਂਧੀ ਤਾਂ ਕਹਿੰਦੇ ਵੀ ਨੇ ਕਿ ਚਲੋ ਲਾਈਕ ਲੰਮੀ ਮੂਵਮੈਂਟਾਂ ਦੇ ਨਾਲ ਉਹ ਜੁੜ ਕੇ ਚੱਲਦੇ ਆਏ ਨੇ ਤੇ ਉਹਨਾਂ ਦਾ ਸੀ ਕਿ ਜ਼ਰੂਰ ਪਹੁੰਚਣਗੇ ਉਹ। ਡਾਕਟਰ ਬਲਵੀਰ ਤੇ ਪ੍ਰਨੀਤ ਕੌਰ ਬਾਰੇ ਤਾਂ ਮੈਂ ਪਹਿਲਾਂ ਹੀ ਕਹਿੰਦਾ ਸੀ ਕਿ ਉਹ ਨਹੀਂ ਆਉਣਗੇ। ਡਾਕਟਰ ਗਾਂਧੀ ਬਾਰੇ ਸੀ ਪਰ ਉਹ ਆਏ ਨਹੀਂ। ਹਾਲਾਂਕਿ ਜੇ ਹੋ ਸਕਦਾ ਇੱਥੇ ਕੋਈ ਇੱਕ ਮੰਗ ਇਹ ਵੀ ਹੁੰਦੀ ਕਿ ਅਸੀਂ ਮੰਗ ਕਰ ਰਹੇ ਹਾਂ ਖਸ ਖਾਸੀ ਖੇਤੀ ਪੰਜਾਬ ਦੇ ਵਿੱਚ ਹੋਣੀ ਚਾਹੀਦੀ ਹੈ, ਪਰ ਡਾਕਟਰ ਸਾਹਿਬ ਜ਼ਰੂਰ ਪਹੁੰਚਦੇ।
ਨਹੀਂ, ਮੈਨੂੰ ਪੂਰਾ ਪਤਾ ਲੱਗਿਆ ਡਾਕਟਰ ਗਾਂਧੀ ਅੱਜ ਆਹੀ ਜੀਟੀ ਰੋਡ ਤੇ ਨੇ, ਆ ਕੌਲੀ ਕੂਲੀ ਦੇ ਨੇੜੇ ਸਾਰੇ ਪਿੰਡਾਂ 'ਚ।
ਜੀ,
ਤੇ ਜੇ ਹੋਰ ਜਗ੍ਹਾ ਵੀ ਤੁਸੀਂ ਲੇਟ ਹੋ ਫਲਾਨਾ, ਇੱਥੇ ਅੱਧਾ ਘੰਟਾ ਕੱਢ ਕੇ ਆਉਂਦੇ ਤਾਂ ਕੀ ਪ੍ਰੋਬਲਮ ਸੀ?
ਹਫਤਾ ਪਹਿਲਾਂ ਦਿੱਤਾ ਹੋਇਆ ਟਾਈਮ ਹੈ ਤਾਂ।
ਹਫਤਾ ਪਹਿਲਾਂ ਨਾ ਕਿਤੇ ਨਾ ਕਿਤੇ ਰੀਸ਼ਡਿਊਲ ਵੀ ਤਾਂ ਹੋ ਜਾਂਦੇ ਨੇ ਪ੍ਰੋਗਰਾਮ, ਕੋਈ ਐਂ ਤਾਂ ਅੱਜ ਤੱਕ ਕਿਹਾ ਨਹੀਂ ਕਿ ਅੱਜ ਹੀ ਆਓ।
ਬਿਲਕੁਲ ਬਿਲਕੁਲ।
ਔਰ ਇਹਦੇ 'ਚ ਕੀ ਹੈ, ਠੀਕ ਹੈ ਡਾਕਟਰ ਗਾਂਧੀ ਦਾ ਅਕਸ ਹੋ ਸਕਦਾ ਕਿ ਉਹ ਕਿਸੇ ਮੂਵਮੈਂਟ ਨਾਲ ਜੁੜੇ ਨੇ ਜਾਂ ਬਾਕੀ ਦੀਆਂ ਚੀਜ਼ਾਂ ਨੇ, ਪਰ ਜਿਹੜਾ ਡੈਮੋਕ੍ਰੇਸੀ ਦੀ ਅਸੈਂਟ ਹੈ ਨਾ, ਜਿਹਨੂੰ ਉਹ ਕਹਿੰਦੇ ਨੇ ਵੀ ਸੰਵਿਧਾਨ ਖਤਮ ਹੋ ਗਿਆ, ਮੈਂ ਤਾਂ ਇਸ ਕਰਕੇ ਆਏ ਹਾਂ। ਡੈਮੋਕ੍ਰੇਸੀ ਦਾ ਸੰਵਿਧਾਨ ਕੀ ਕਹਿੰਦਾ? We the people of India, ਅਸੀਂ ਭਾਰਤ ਦੇ ਲੋਕਾਂ ਨੇ ਇਹ ਸੰਵਿਧਾਨ ਤੁਹਾਨੂੰ ਦਿੱਤਾ ਹੈ। ਭਾਰਤ ਦੇ ਲੋਕ ਉਹੀ ਲੋਕ ਜਦ ਤੁਹਾਨੂੰ ਪਹਿਲਾਂ ਸੱਦਾ ਦਿੰਦੇ ਨੇ, ਇੱਕ ਇਕੱਠ ਸੱਦਦੇ ਨੇ ਆਪਣੇ ਚੋਣ ਭੋਨ ਦੀ ਕਰਾਇਮਾਂ ਚੋਂ, ਉਹਨਾਂ ਵੱਲ ਤੁਸੀਂ ਤਵੱਜੋ ਦੇਣ ਲਈ ਤਿਆਰ ਨਹੀਂ, ਤਾਂ ਇਹ ਕਿਵੇਂ ਮੰਨਿਆ ਜਾਏ ਕਿ ਤੁਸੀਂ ਬਹੁਤ ਜ਼ਿਆਦਾ ਉਹਦੇ ਫੇਵਰੇਟ ਹੋ ਗਏ ਇਸ ਗੱਲ ਦੇ ਵਿੱਚ? ਇਹਨਾਂ ਗੱਲਾਂ ਦਾ ਮਤਲਬ ਬਹੁਤ ਸਾਰੀਆਂ ਚੀਜ਼ਾਂ ਤੁਹਾਡੇ ਚੰਗੀਆਂ ਹੋ ਸਕਦੀਆਂ ਨੇ, ਪਰ ਜਿਹੜਾ ਲੋਕਾਂ ਦੇ ਮਾਮਲੇ 'ਚ ਲੋਕਾਂ ਪ੍ਰਤੀ ਜਵਾਬਦੇਹੀ ਦਾ ਪਹਿਲੂ ਹੈ ਨਾ, ਜੇ ਉਹ ਚੰਗਾ ਨਹੀਂ ਹੈ ਲੋਕਾਂ ਦੇ ਵਿੱਚ, ਤੁਸੀਂ ਸੇਵਾ ਕਰ ਸਕਦੇ ਹੋ ਡਾਕਟਰ ਦੇ ਤੌਰ ਤੇ, ਮੈਂ ਇਹ ਤੋਂ ਘੱਟ ਪੈਸੇ ਲੈ ਲਿਆ, ਉਹ ਤੋਂ ਵੱਧ ਚੰਗੀ ਗੱਲ ਹੈ, ਉਹ ਸਮਾਜ ਸੇਵਾ ਹੈਗੀ ਹੈ। ਪਰ ਸਿਆਸਤ ਜਿਹੜੀ ਹੁੰਦੀ ਹੈ ਉਹ ਲੋਕਾਂ ਦੇ ਸਵਾਲਾਂ ਦੇ ਪ੍ਰਤੀ ਗੰਭੀਰਤਾ ਨੂੰ ਪ੍ਰਗਟ ਕਰਦੀ ਹੈ। ਸਿਆਸਤ ਜਿਹੜੀ ਹੁੰਦੀ ਹੈ ਉਹ ਗ੍ਰਾਮ, ਜਿਵੇਂ ਡਾਕਟਰ ਗਾਂਧੀ ਪਹਿਲਾਂ ਵੀ ਐਮਪੀ ਰਹੇ, ਐਮਪੀ ਲੈਡ ਫੰਡ ਹੁੰਦਾ। ਜੇ ਡਾਕਟਰ ਗਾਂਧੀ ਪੰਚਾਇਤੀ ਰਾਜ ਕਾਨੂੰਨ ਦੇ ਤਹਿਤ ਗ੍ਰਾਮ ਸਭਾਵਾਂ ਰਾਹੀਂ ਉਹੀ ਫੰਡ ਦੇਣਾ ਸ਼ੁਰੂ ਕਰਦੇ ਤਾਂ ਮੰਨਿਆ ਜਾਂਦਾ ਕਿ ਲੋਕਤੰਤਰ 'ਚ ਵੱਡਾ ਯਕੀਨ ਹੈ। ਜਿਹੜੀ ਪਿੰਡ ਨੇ ਮਤਾ ਪਾਇਆ ਹੈ ਜੇ ਗ੍ਰਾਮ ਸਭਾ, ਜਿਹੜੀ ਪਿੰਡ ਦੀ ਲੋੜ ਹੈ ਉਹਦੀ ਪੂਰੀ ਕਰ ਰਹੇ ਹੋ, ਨਾ ਕਿ ਜਿਹੜੇ ਦੋ ਬੰਦੇ ਤੁਹਾਨੂੰ ਜਾਣਦੇ ਆ ਗਏ, ਤਿੰਨ ਬੰਦੇ ਤੁਹਾਨੂੰ ਜਾਣਦੇ ਆ ਗਏ, ਫਿਰ ਤਾਂ ਤੁਸੀਂ ਉਹੀ ਕੰਮ ਕਰ ਰਹੇ ਹੋ ਜੋ ਬਾਕੀ ਦੇ ਕਰ ਰਹੇ ਹੋ। ਇਹ ਇੱਕ ਤਰੀਕੇ ਦੀ ਗੱਲ ਹੈ ਓਵਰਆਲ, ਜਿਹੜਾ ਸਾਡੇ ਕਲਚਰ 'ਚ ਹੈ, ਸੰਗਤ ਦਾ, ਪੰਗਤ ਦਾ, ਲੰਗਰ ਦਾ, ਕਿ ਅਸੀਂ ਉਧਰ ਨੂੰ ਆਪਣੇ ਆਪ ਨੂੰ ਢਾਲ ਰਹੇ ਹਾਂ। ਨਹੀਂ ਤਾਂ ਬਹੁਤ ਇਮਾਨਦਾਰ ਲੋਕ, ਸਿਆਣੇ ਬੰਦੇ ਇੱਥੇ, ਔਰ ਕਿਹਾ ਜਾਂਦਾ ਹਿਟਲਰ ਵਰਗੇ ਤੇ ਬਾਕੀ ਦੇ ਬੰਦੇ ਜਿਹੜੇ ਨੇ ਉਹ ਕਿਹੜਾ ਬਹੁਤ ਬੇਈਮਾਨ ਸੀ, ਉਹਨਾਂ ਤਾਂ ਸਗੋਂ ਜਦੋਂ ਫੇਲ ਹੋ ਗਏ ਸੁਸਾਈਡ ਕਰ ਲਈ।
ਬਹੁਤ ਡਿਕਟੇਟਰ ਜਿਹੜੇ ਨੇ ਨਿੱਜੀ ਤੌਰ ਤੇ ਬੇਈਮਾਨ ਨਹੀਂ ਸੀ ਹੁੰਦੇ, ਪਾਵਰ ਦਾ ਨਸ਼ਾ ਇੰਨਾ ਹੁੰਦਾ ਸੀ ਵੀ ਦੁਨੀਆ ਨੂੰ ਡਰ ਕੇ ਧਰ ਦਿੰਦੇ ਸੀ।
ਹੋ ਸਕਦਾ ਡਰ ਗਏ ਹੋਣਗੇ, ਸਾਰੇ ਇੰਟੈਲੈਕਚੁਅਲ ਇਕੱਠੇ ਹੋਏ ਹੋਏ ਨੇ, ਕੀ ਪਤਾ ਕੀ ਪੁੱਛ ਲੈਣ।
ਨਹੀਂ, ਉਹ ਸਾਰਿਆਂ ਨੂੰ ਜਾਣਦੇ ਨੇ ਇੱਕ ਦੂਜੇ ਨੂੰ, ਕਿਸੇ ਨੇ ਕੁਝ ਨਹੀਂ ਪੁੱਛਣਾ ਹੁੰਦਾ ਐਡੀਆਂ ਕੋਈ ਗੱਲਾਂ। ਪਰ ਨਾਲੇ ਇੱਥੇ ਤਾਂ ਕਲੀਅਰ ਕੱਟ ਕਿਹਾ ਜੇ ਗਿਆ ਸੀ ਕੋਈ ਸਵਾਲ ਜਵਾਬ ਕੰਟਰਾਸਟ ਨਹੀਂ ਹੋਣਗੇ, ਆਹ ਮੁੱਦੇ ਤੁਹਾਨੂੰ ਦਿੱਤੇ, ਹਾਂ ਤੁਸੀਂ ਬੋਲ ਕੇ ਜਾ ਸਕਦੇ ਹੋ, ਇਹਦੇ ਤੇ ਆਪਣੀ ਗੱਲ ਕਹਿ ਕੇ ਜਾ ਸਕਦੇ ਹੋ।
ਤੁਸੀਂ ਬੋਲ ਕੇ ਜਾ ਸਕਦੇ ਹੋ,
ਇਹਦਾ ਇੱਕ ਫਾਇਦਾ ਇਹ ਹੈ ਮੇਰਾ ਖਿਆਲ ਹੈ ਜਿੰਨਾ ਕੁ ਹੋਇਆ ਕਿ ਜਿਹੜੇ ਵੀ ਆ ਕੇ ਇੱਥੇ ਬੋਲ ਕੇ ਗਏ ਦੂਸ਼ਣਬਾਜ਼ੀ ਨਹੀਂ ਹੋਈ, ਆਪਣੀ ਉਸੇ ਤੇ ਪੜ੍ਹ ਕੇ ਹੀ ਬੋਲਿਆ ਉਹਨਾਂ ਨੇ, ਆਹ ਮੰਗ ਤੇ ਮੇਰਾ ਆਹ ਮੰਗ ਹੈ, ਤਾਂ ਘੱਟੋ ਘੱਟ ਇੱਕ ਤਰੀਕਾ ਤਾਂ ਬਦਲਦਾ ਨਾ। ਜੇ ਉਹ ਸਾਰੇ ਇਕੱਠੇ ਬੈਠੇ ਹੁੰਦੇ ਜਦੋਂ ਉਹਦੇ ਤੇ ਗੱਲ ਕਰਦੇ, ਲੋਕਾਂ ਨੂੰ ਕਿੰਨਾ ਸੋਹਣਾ ਮੈਸੇਜ ਜਾਂਦਾ ਕਿ ਦੇਖੋ ਯਾਰ ਸਾਂਝੀ ਸਟੇਜ ਤੇ ਜੇ ਐਂ ਗੱਲ ਕਰ ਸਕਦੇ ਹੋ ਆਪਦੀ ਆਪਦੀ ਪਾਰਟੀ ਦੀ, ਤਾਂ ਸਾਰੇ ਲੋਕਾਂ ਦੇ ਮੰਚਾਂ ਤੇ ਜਾ ਕੇ ਇੱਕੋ ਦਿਨ ਕਿਉਂ ਨਹੀਂ ਜਾ ਕੇ ਹਰੇਕ ਦਾ ਇੱਕ ਸਾਂਝਾ ਟੂਰ ਬਣਾ ਦੇ, ਰਿਟਰਨਿੰਗ ਅਫਸਰ ਸਾਂਝਾ ਟੂਰ ਬਣਾ ਦੇ, ਨਾ ਤਾਂ ਅਲੱਗ-ਅਲੱਗ ਗੱਡੀਆਂ ਖਿੱਚਣ ਦੀ ਲੋੜ, ਨਾ ਖਰਚੇ ਦੀ ਲੋੜ। ਉਹ ਹਰੇਕ ਪਿੰਡ ਤੇ ਸ਼ਹਿਰ 'ਚ ਰੂਟ ਬਣਾ ਦੇ ਕਿ ਐਸ ਤੁਹਾਡੇ ਨੁਮਾਇੰਦੇ ਆਉਣਗੇ, ਹਰ ਜਗ੍ਹਾ ਜਾ ਕੇ ਆਪਾਂ ਆਪਣੀ ਗੱਲ ਕਹਿ ਦੇਣ, ਲੋਕ ਜਿਹਦੀ ਗੱਲ ਸੁਣ ਕੇ ਫੈਸਲਾ ਕਰ ਲੈਣ ਵੋਟ ਕਿਹਨੂੰ ਪਾਉਣੀ ਹੈ। ਔਰ ਇਹ ਚੋਣ ਸੁਧਾਰਾਂ ਦਾ ਵੀ ਇੱਕ ਬੜਾ ਵੱਡਾ ਹਿੱਸਾ ਹੈ।
ਬਿਲਕੁਲ ਬਿਲਕੁਲ। ਸੋ ਇੱਕ ਮੇਰਾ ਆਖਰੀ ਸਵਾਲ ਸ਼ਾਰਟ ਦੇ ਵਿੱਚ, ਜਿਹੜੇ ਲੋਕ ਸਾਹਮਣੇ ਬੈਠੇ ਹੁੰਦੇ ਨੇ ਸਟੇਜ ਤੇ, ਜਦੋਂ ਉਹਨਾਂ ਦੇ ਸੱਦੇ ਹੋਏ ਨੁਮਾਇੰਦੇ ਆਉਂਦੇ ਨੇ ਤਾਂ ਲੋਕ ਰਾਏ ਕੀ ਬਣਦੀ ਹੈ?
ਜਦੋਂ ਉਹਦੇ ਸੱਦੇ ਹੋਏ ਜਿਹੜੇ ਤਾਂ ਆਉਂਦੇ ਨੇ, ਮੇਰਾ ਖਿਆਲ ਹੈ ਉਹਨਾਂ ਨੂੰ ਉਹ welcome ਕਰਦੇ ਹੀ ਨੇ ਕਿਸੇ ਨਾ ਕਿਸੇ ਰੂਪ 'ਚ ਵੀ ਸਾਡੇ ਸੱਦੇ ਤੇ ਆਏ, ਮਾਣ ਵੱਧਦਾ ਕਿ ਇਹ ਬੰਦੇ ਸਮੇਂ। ਜਿਹੜੇ ਨਹੀਂ ਆਉਂਦੇ ਤਾਂ ਲਾਜ਼ਮੀ ਇੱਕ ਨਾਰਾਜ਼ਗੀ ਉਹਨਾਂ ਦੇ ਦਿਮਾਗਾਂ 'ਚ ਤਾਂ ਪੈਦਾ ਹੁੰਦੀ ਹੋਇਆ ਔਰ ਵੀ ਅਸੀਂ ਸੱਦੇ ਆ ਤੇ ਤੁਸੀਂ ਆਏ ਨਹੀਂ, ਔਰ ਇੱਕ ਟੀਮਾਂ ਗਈਆਂ ਨੇ ਬਕਾਇਦਾ ਤੁਹਾਡੇ ਘਰਾਂ 'ਚ ਗਈਆਂ ਨੇ, ਪਹਿਲਾਂ ਤੁਹਾਡੇ ਨਾਲ ਸੰਪਰਕ ਕੀਤਾ ਇੱਕ ਵਾਰ, ਫਿਰ ਦੂਜੇ ਵਾਰ ਜਾ ਕੇ ਸੱਦਾ ਪੱਤਰ ਦਿੱਤੇ ਨੇ, ਔਰ ਤੁਸੀਂ ਜੈਸ ਵੀ ਕੀਤੀ ਹੋਵੇ ਤੇ ਫਿਰ ਵੀ ਨਾ ਆਓ ਤਾਂ ਲੋਕ ਅੱਗੇ ਨੂੰ ਯਕੀਨ ਕਿਵੇਂ ਕਰਨਗੇ ਕਿ ਤੁਸੀਂ ਹਾਂ ਕਰਕੇ ਵਾਅਦਾ ਕਰਕੇ ਆਓ, ਤਾਂ ਵਾਅਦਾ ਖਿਲਾਫੀ ਹੋਈ ਨਾ ਇਹ ਤਾਂ।
ਬਿਲਕੁਲ ਬਿਲਕੁਲ। ਸੋ ਬਹੁਤ ਬਹੁਤ ਸ਼ੁਕਰੀਆ ਹਮੀਰ ਸਿੰਘ ਜੀ। ਸੋ ਦੋਸਤੋ, ਮੇਰੇ ਨਾਲ ਸੀਨੀਅਰ ਜਰਨਲਿਸਟ ਹਮੀਰ ਸਿੰਘ ਸਾਹਿਬ ਜੁੜੇ ਹੋਏ ਸੀ, ਤਮਾਮ ਤਰੀਕੇ ਦੀ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕੀਤੀ ਇਹਨਾਂ ਨੇ ਉਮੀਦਵਾਰਾਂ ਨੂੰ ਲੈ ਕੇ।